ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ Noor Maan vlog ਦੇ ਵਿੱਚ। ਹੋਰ ਦੱਸੋ ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਜੀ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਕਰਦੇ ਹਾਂ ਜੀ ਅੱਜ ਦੀ ਆਪਣੀ ਵੀਡੀਓ ਸ਼ੁਰੂ। ਦਿਨ ਹੈਗਾ ਜੀ ਮੰਗਲਵਾਰ ਦਾ, ਟਾਈਮ ਜਿਹੜਾ ਹੋ ਗਿਆ ਤਿੰਨ ਵੱਜ ਗਏ ਨੇ। ਤੇ ਸਭ ਤੋਂ ਪਹਿਲਾਂ ਮੈਂ ਮੱਝਾਂ ਦੇ ਥੱਲੋਂ ਗੋਹਾ ਚੱਕ ਕੇ ਇੱਥੋਂ ਸਫਾਈ ਕਰੂੰਗੀ, ਜਾਣੀ ਕਿ ਗੋਹਾ ਚੱਕ ਕੇ ਸਿੱਟ ਦੂੰਗੀ ਪੱਥਣ ਵਾਸਤੇ, ਪੱਥੂੰਗੀ ਬਾਅਦ ਵਿੱਚ। ਤੇ ਇਸ ਦੇ ਨਾਲ ਨਾਲ ਹੀ ਮੈਂ ਲੱਗ ਗਈ ਸੀ ਮੱਝਾਂ ਨੂੰ ਨਵਾਉਣ ਪਿਆਉਣ, ਤੇ ਗੋਹਾ ਚੱਕ ਕੇ ਤੇ ਫਿਰ ਮੈਂ ਮੱਝਾਂ ਨੂੰ ਨਵਾ ਪਿਆ ਕੇ ਤੇ ਉਸ ਤੋਂ ਬਾਅਦ ਮੈਂ ਸੰਨੀ ਕਰਨੀ ਸੀ। ਫਿਰ ਨੂਰ ਦੇ ਡੈਡੀ ਘਰੇ ਸੀਗੇ ਤੇ ਉਹ ਕਹਿੰਦੇ ਵੀ ਚੱਲ ਸੰਨੀ ਮੈਂ ਕਰ ਦਿੰਦਾ, ਤੇ ਫਿਰ ਉਹ ਲੱਗ ਗਏ ਸੀਗੇ ਜਾਣੀ ਕਿ ਸੰਨੀ ਕਰਨ, ਤੇ ਮੈਂ ਮੱਝਾਂ ਨੂੰ ਨਵਾ ਰਹੀ ਸੀ। ਅੱਗੇ ਵੀਡੀਓ ਤੁਹਾਨੂੰ ਉਹਨਾਂ ਉਹਨਾਂ ਦੀ ਵੀ ਦਿਸੇਗੀ। ਤੇ ਬਾਕੀ ਜਿਹੜੇ ਆਪਣੇ ਕੰਮ ਕਾਰ ਤਾਂ ਉਹ ਚੱਲਦੇ ਹੀ ਰਹਿਣੇ ਆ ਜੀ, ਹੈ ਨਾ। ਵੀ ਮੇਰਾ ਰੂਟੀਨ ਆ, ਮੈਂ ਤੁਹਾਡੇ ਨਾਲ ਸ਼ੇਅਰ ਕਰਨਾ। ਇਸ ਦੇ ਨਾਲ ਨਾਲ ਆਪਾਂ ਤੁਹਾਡੇ ਨਾਲ ਅੱਜ ਜਿਹੜੀ ਗੱਲ ਸ਼ੇਅਰ ਕਰਨ ਜਾ ਰਹੇ ਹਾਂ, ਇਹ ਮੇਰੀ ਜ਼ਿੰਦਗੀ ਦਾ ਇੱਕ ਐਕਸਪੀਰੀਅੰਸ ਆ, ਹੈ ਨਾ। ਅਤੇ ਫਿਰ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਨਾ ਕੁਛ ਕੁ ਬਦਲਾਅ ਕੀਤੇ, ਜਿਹਦੇ ਨਾਲ ਹੁਣ ਮੈਂ ਖੁਸ਼ ਹਾਂ ਅਤੇ ਮੇਰੀ ਜ਼ਿੰਦਗੀ ਦੇ ਵਿੱਚ ਸਕੂਨ ਆ। ਜੇਕਰ ਤੁਸੀਂ ਵੀ ਇਹਨਾਂ ਗੱਲਾਂ ਦਾ ਧਿਆਨ ਰੱਖੋਗੇ ਤਾਂ ਤੁਹਾਡੀ ਜ਼ਿੰਦਗੀ ਵੀ ਬਹੁਤ ਵਧੀਆ ਲੰਘੇਗੀ। ਅਤੇ ਹਾਂਜੀ, ਦੇਖੋ ਜੀ, ਅੱਜ ਦੇ ਸਮੇਂ ਦੇ ਵਿੱਚ ਸਭ ਤੋਂ ਵੱਧ ਵਿਕ ਰਿਹਾ ਏ ਝੂਠ। ਜਿਹੜਾ ਬੰਦਾ ਮੂੰਹ ਦਾ ਮਿੱਠਾ ਏ, ਠੀਕ ਆ ਜੀ, ਉਹ ਬੰਦਾ ਬੇਈਮਾਨ ਹੋਊਗਾ, ਠੱਗ ਹੋਊਗਾ। ਅਤੇ ਜਿਹੜਾ ਬੰਦਾ ਮੂੰਹ ਦਾ ਬੜਬੋਲਾ ਏ, ਹੈ ਨਾ, ਮੂੰਹ ਦਾ ਕੌੜਾ ਏ, ਉਹ ਬੰਦਾ ਦਿਲ ਦਾ ਸਾਫ਼ ਹੋਊਗਾ। ਅਤੇ ਜਿਹੜੇ ਬੰਦੇ ਦਾ ਕਰੈਕਟਰ ਜਮਾਂ ਹੀ ਗਿਆ ਗੁਜ਼ਰਿਆ ਏ, ਅਤੇ ਉਹ ਇਨਸਾਨ ਲੋਕਾਂ ਦੀ ਨਜ਼ਰ ਦੇ ਵਿੱਚ ਬਿਲਕੁਲ ਸੱਚਾ ਹੋਊਗਾ। ਤਾਂ ਜਿਹੜਾ ਬੰਦਾ ਮੂੰਹ ਦਾ ਕੌੜਾ, ਹਰੇਕ ਨੂੰ ਆਪਣੀ ਗੱਲ ਜਿਹੜੀ ਆ, ਕਿਸੇ ਨੂੰ ਵੀ ਕੁਛ ਵੀ ਕਹਿਣਾ ਮੂੰਹ 'ਤੇ ਕਹਿ ਦੇਣਾ, ਉਹ ਬੰਦਾ ਲੋਕਾਂ ਦੀ ਨਿਗਾਹ ਦੇ ਵਿੱਚ ਹਮੇਸ਼ਾ ਗਲਤ ਹੋਊਗਾ। ਕਿਉਂਕਿ ਦੇਖੋ ਜੀ, ਜਿਹੜਾ ਸੱਚ ਹੁੰਦਾ ਨਾ, ਉਹ ਕਿਸੇ ਨੂੰ ਹਜ਼ਮ ਨਹੀਂ ਆਉਂਦਾ ਹੁੰਦਾ। ਕਿਉਂਕਿ ਤੁਸੀਂ ਹਰ ਇੱਕ ਦਾ ਚੰਗਾ ਕਰਨ ਦੀ ਕੋਸ਼ਿਸ਼ ਕਰਦੇ ਹੋ, ਤੁਸੀਂ ਮਨ ਦੇ ਸਾਫ਼ ਹੋ ਅਤੇ ਤੁਸੀਂ ਹਰ ਇੱਕ ਦਾ ਨਾ ਚੰਗਾ ਕਰਨ ਦੀ ਕੋਸ਼ਿਸ਼ ਕਰ ਰਹੇ ਹੋ। ਜੇ ਕੋਈ ਦੁੱਖ ਤਕਲੀਫ ਆ, ਹੈ ਨਾ, ਤਾਂ ਤੁਸੀਂ ਆਪਣੇ ਆਪ 'ਤੇ ਝੱਲ ਰਹੇ ਹੋ, ਪਰ ਅਗਾਂਹ ਅਗਲੇ ਨੂੰ ਤਕਲੀਫ ਨਹੀਂ ਆਉਣ ਦਿੰਦੇ ਗੇ, ਅਤੇ ਫਿਰ ਵੀ ਤੁਹਾਡੀ ਕੋਈ ਕਦਰ ਨਹੀਂ ਕਰਦਾ। ਇਸ ਲਈ ਇਹ ਨਾ ਕੁਛ ਕੁ ਟਮੇ ਸਮੇਂ ਲਈ ਨਾ ਇਹਨਾਂ ਲੋਕਾਂ ਨੂੰ, ਜਿਹੜੇ ਲੋਕ ਤੁਹਾਡੇ ਨਾਲ ਇਸ ਤਰ੍ਹਾਂ ਕਰਦੇ ਆ, ਉਹਨਾਂ ਲੋਕਾਂ ਨੂੰ ਇਗਨੋਰ ਮਾਰ ਕੇ ਨਾ ਤੁਸੀਂ ਪਿੱਛੇ ਹਟ ਜਾਓ। ਤੁਸੀਂ ਪਿੱਛੇ ਹਟ ਜਾਓ, ਉਹਨਾਂ ਥਾਵਾਂ 'ਤੇ ਆਪਣੇ ਆਪ ਨੂੰ ਪਿੱਛੇ ਕਰ ਲਓ ਜਿੱਥੇ ਤੁਹਾਡੇ ਗਿਆਂ ਦੀ ਕਦਰ ਨਹੀਂ, ਜਿਹੜੇ ਲੋਕ ਤੁਹਾਨੂੰ ਤੁਹਾਡੀ ਕਦਰ ਨਹੀਂ ਕਰਦੇ। ਕਿਉਂਕਿ ਆਪਾਂ ਨਜ਼ਰ ਦਾ ਇਲਾਜ ਕਰਾ ਸਕਦੇ ਹਾਂ, ਬਟ ਕਿਸੇ ਦੇ ਦੇਖਣ ਦਾ ਨਜ਼ਰੀਆ ਨਹੀਂ ਬਦਲ ਸਕਦੇ, ਹੈ ਨਾ। ਤਾਂ ਕਰਕੇ ਉਹਨਾਂ ਲੋਕਾਂ ਤੋਂ ਪਛਾਣ ਹੋਣਾ ਹੀ ਚੰਗਾ ਏ। ਅਤੇ ਹਾਂਜੀ, ਲਓ ਜੀ, ਮੁੱਕਦੀ ਗੱਲ ਬਸ ਮੈਂ ਮੇਨ ਇਹੀ ਤੁਹਾਨੂੰ ਕਹਿਣਾ ਚਾਹੁੰਦੀ ਹਾਂ ਕਿ ਜਿਹੜੇ ਲੋਕ ਤੁਹਾਡੀ ਕਦਰ ਨਹੀਂ ਕਰਦੇ, ਤੁਸੀਂ ਉਹਨਾਂ ਤੋਂ ਪਿਛਾਂਹ ਹਟ ਜਾਓ ਅਤੇ ਤੁਹਾਡੀ ਜਿਹੜੀ ਅਹਿਮੀਅਤ ਆ ਉਹਨਾਂ ਨੂੰ ਫਿਰ ਪਤਾ ਲੱਗੂਗੀ।
ਅਤੇ ਚਲੋ ਜੀ, ਆਪਾਂ ਹੁਣ ਕੱਪੜੇ ਵੀ ਧੋ ਲਏ ਅਤੇ ਕੱਪੜੇ ਸੁੱਕਣੇ ਵੀ ਪਾ ਤੇ ਅਤੇ ਠੀਕ ਹੈ। ਬਸ ਤੁਸੀਂ ਇਹਨਾਂ ਗੱਲਾਂ ਦਾ ਧਿਆਨ ਰੱਖੋ ਕਿ ਜਿਹੜਾ ਬੰਦਾ ਤੁਹਾਡੀ ਕਦਰ ਨਹੀਂ ਕਰਦਾ ਅਤੇ ਤੁਸੀਂ ਜਾਣ ਬੁੱਝ ਕੇ ਹੈ ਨਾ ਉਹਦੇ ਮੰਨ ਕੇ ਚਲੋ ਉਹਦੇ ਵੱਲ ਨੂੰ ਜਾਂਦੇ ਹੋ, ਤਾਂ ਆਪਣੀ ਕਦਰ ਤੁਸੀਂ ਆਪ ਘਟਾ ਰਹੇ ਹੋ। ਇਸ ਦਾ ਮਤਲਬ ਇਹੀ ਆ ਵੀ ਬਸ ਤੁਸੀਂ ਪਿੱਛੇ ਹਟ ਜਾਓ, ਆਪਣੇ ਕੰਮ ਦੇ ਵਿੱਚ ਮਸਤ ਰਹੋ, ਕਿਸੇ ਦੀ ਪਰਵਾਹ ਨਾ ਕਰੋ। ਅਤੇ ਚਲੋ ਜੀ, ਹੁਣ ਆਪਾਂ ਅੱਜ ਦੇ ਵਲੋਗ ਦਾ ਕਰਦੇ ਹਾਂ ਐਂਡ। ਅੱਜ ਦਾ ਵਲੋਗ ਤੁਹਾਨੂੰ ਕਿਵੇਂ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਚੰਗਾ ਲੱਗਾ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੇ ਵਲੋਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।